ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਚਾਲੀ ਸਾਲ ਪੰਜਾਬ ਅਤੇ ਪੰਜਾਬੀਆਂ ਲਈ ਇੱਕ ਸੁਨਹਿਰੀ ਕਾਲ ਸੀ। ਇਸ ਤੋਂ ਪਹਿਲਾਂ ਅਤੇ ਬਾਅਦ ਵਿੱਚ ਪੰਜਾਬੀ ਜ਼ਿਆਦਾਤਰ ਮੁਹਿੰਮਾਂ ਵਿੱਚ ਹੀ ਉਲਝੇ ਰਹੇ ਅਤੇ ਕਦੇ ਵੀ ਸੁੱਖ ਦਾ ਸਾਹ ਨਹੀਂ ਲੈ ਸਕੇ। ਇਸ ਸਮੇਂ ਦੌਰਾਨ ਹੀ ਪੰਜਾਬੀਆਂ ਦੀ ਜ਼ਿੰਦਗੀ ਵਿੱਚ ਕੁਝ ਠਹਿਰਾਵ ਆਇਆ, ਪਰੰਤੂ ਵੇਖਦਿਆਂ ਹੀ ਵੇਖਦਿਆਂ ਇਹ ਸੁਨਹਿਰੀ ਸਮਾਂ ਵੀ ਨਿਕਲ ਗਿਆ ਅਤੇ ਪੰਜਾਬੀਆਂ, ਖਾਸ ਕਰਕੇ ਸਿੱਖਾਂ ਦੀ ਜ਼ਿੰਦਗੀ ਫੇਰ ਤੋਂ ਮੁਸੀਬਤਾਂ ਵਿੱਚ ਘਿਰ ਗਈ। ਸਿੱਖ ਰਾਜ ਦੇ ਪਤਨ ਵਿੱਚ ਜਿੱਥੇ ਅੰਗਰੇਜ਼ਾਂ ਦਾ ਵੱਡਾ ਹੱਥ ਰਿਹਾ, ਉੱਥੇ ਹੀ ਲਾਹੌਰ ਦਰਬਾਰ ਦੇ ਗੱਦਾਰਾਂ ਨੇ ਵੀ ਸਿੱਖ ਰਾਜ ਦੇ ਖਾਤਮੇ ਵਿੱਚ ਵੱਡੀ ਭੂਮਿਕਾ ਨਿਭਾਈ। ਅੱਜ ਦੇ ਵੀਡੀਓ ਵਿੱਚ ਤੁਹਾਨੂੰ ਸਿੱਖ ਰਾਜ ਦੇ ਅਜਿਹੇ ਸੱਤ ਗੱਦਾਰਾਂ ਬਾਰੇ ਮੁਕੰਮਲ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ, ਜਿਨ੍ਹਾਂ ਨੇ ਆਪਣੀਆਂ ਸਿਆਸੀ ਇੱਛਾਵਾਂ ਨੂੰ ਪੂਰੀਆਂ ਕਰਨ ਲਈ ਲਾਹੌਰ ਦਰਬਾਰ ਅਤੇ ਖਾਲਸਾ ਰਾਜ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ, ਤਾਂ ਜੋ ਤੁਹਾਨੂੰ ਅਗਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਸਿੱਖ ਰਾਜ ਦੇ ਗੱਦਾਰਾਂ ਦੀ ਪਹਿਲੀ ਕਤਾਰ ਵਿੱਚ ਆਉਂਦਾ ਹੈ ਜੰਮੂ ਦੇ ਡੋਗਰਿਆਂ ਦਾ ਖਾਨਦਾਨ। ਇਸ ਖਾਨਦਾਨ ਦੇ ਚਾਰ ਪ੍ਰਮੁੱਖ ਮੈਂਬਰ ਸਨ, ਜਿਨ੍ਹਾਂ ਵਿੱਚ ਤਿੰਨ ਭਰਾ ਰਾਜਾ ਗੁਲਾਬ ਸਿੰਘ, ਧਿਆਨ ਸਿੰਘ, ਸੁਚੇਤ ਸਿੰਘ ਅਤੇ ਧਿਆਨ ਸਿੰਘ ਦਾ ਪੁੱਤਰ ਹੀਰਾ ਸਿੰਘ ਸ਼ਾਮਲ ਸੀ। ਅਸਲ ਵਿੱਚ ਇਹ ਤਿੰਨੇ ਡੋਗਰੇ ਭਰਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਗੱਦੀ ਸੰਭਾਲਣ ਤੋਂ ਕੁਝ ਸਮੇਂ ਬਾਅਦ ਹੀ ਲਾਹੌਰ ਪਹੁੰਚ ਗਏ। ਇਹਨਾਂ ਦਾ ਪਿਤਾ ਕਿਸ਼ੋਰੀ ਸਿੰਘ ਜਾਂ ਕਸੂਰੀ ਸਿੰਘ ਮਹਾਰਾਜੇ ਦੀ ਫੌਜ ਵਿੱਚ ਸਿਪਾਹੀ ਸੀ। ਇਹਨਾਂ ਤਿੰਨਾਂ ਭਰਾਵਾਂ ਨੇ ਵੀ ਆਪਣਾ ਸਫ਼ਰ ਮਹਾਰਾਜੇ ਦੀ ਫੌਜ ਵਿੱਚ ਸਿਪਾਹੀ ਭਰਤੀ ਹੋਣ ਤੋਂ ਸ਼ੁਰੂ ਕੀਤਾ। ਡੋਗਰੇ ਭਰਾ ਬੇਹੱਦ ਬਹਾਦਰ ਅਤੇ ਵਧੀਆ ਲੜਾਕੇ ਸਨ, ਜਿਸ ਕਾਰਨ ਜਲਦੀ ਹੀ ਇਹ ਮਹਾਰਾਜਾ ਰਣਜੀਤ ਸਿੰਘ ਦੀਆਂ ਨਜ਼ਰਾਂ ਵਿੱਚ ਆ ਗਏ। ਇਹਨਾਂ ਨੇ ਜੰਮੂ ਅਤੇ ਹੋਰਨਾਂ ਜਿੱਤਾਂ ਵਿੱਚ ਵੱਡੀ ਭੂਮਿਕਾ ਨਿਭਾਈ, ਜਿਸ ਕਾਰਨ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਦੇ ਬਾਪ ਨੂੰ ਜੰਮੂ ਦਾ ਇਲਾਕਾ ਸੌਂਪ ਦਿੱਤਾ ਸੀ। ਪਿਤਾ ਦੀ ਮੌਤ ਤੋਂ ਬਾਅਦ ਗੁਲਾਬ ਸਿੰਘ ਨੂੰ ਜੰਮੂ ਦੀ ਜ਼ਿੰਮੇਵਾਰੀ ਸੌਂਪੀ ਗਈ ਅਤੇ ਮਹਾਰਾਜਾ ਨੇ ਉਸ ਨੂੰ ਵੀ ਰਾਜੇ ਦਾ ਖਿਤਾਬ ਦਿੱਤਾ। ਦੂਜਾ ਡੋਗਰਾ ਭਰਾ ਧਿਆਨ ਸਿੰਘ ਵੀ ਬੇਹੱਦ ਤੇਜ਼ ਤਰਾਰ ਯੋਧਾ ਸੀ, ਜੋ ਜਲਦੀ ਹੀ ਤਰੱਕੀ ਕਰਕੇ ਡਿਉਢੀਦਾਰ ਬਣ ਗਿਆ, ਜੋ ਲਾਹੌਰ ਦਰਬਾਰ ਦਾ ਬੇਹੱਦ ਅਹਿਮ ਅਹੁਦਾ ਸੀ। ਇਸ ਤੋਂ ਬਾਅਦ ਧਿਆਨ ਸਿੰਘ ਆਪਣੀ ਯੋਗਤਾ ਦੇ ਚਲਦਿਆਂ ਲਾਹੌਰ ਦਰਬਾਰ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੱਕ ਪਹੁੰਚ ਗਿਆ। ਹਾਲਾਂਕਿ ਬਹੁਤੇ ਦਰਬਾਰੀ ਡੋਗਰਿਆਂ ਦੀ ਇਸ ਤਰੱਕੀ ਤੋਂ ਖਾਰ ਖਾਂਦੇ ਸਨ, ਪਰੰਤੂ ਇਹਨਾਂ ਦੇ ਸਿਰ ਤੇ ਮਹਾਰਾਜੇ ਦਾ ਹੱਥ ਹੋਣ ਕਾਰਨ ਕੋਈ ਵੀ ਇਹਨਾਂ ਦਾ ਵਿਰੋਧ ਨਾ ਕਰ ਸਕਿਆ। ਧਿਆਨ ਸਿੰਘ ਦਾ ਪੁੱਤਰ ਹੀਰਾ ਸਿੰਘ ਵੀ ਮਹਾਰਾਜਾ ਰਣਜੀਤ ਸਿੰਘ ਦਾ ਬੇਹੱਦ ਚਹੇਤਾ ਸੀ। ਹੀਰਾ ਸਿੰਘ ਦੀ ਅਹਿਮੀਅਤ ਦਾ ਅੰਦਾਜ਼ਾ ਇਸ ਗੱਲ ਤੋਂ ਲੱਗ ਸਕਦਾ ਹੈ ਕਿ ਪੂਰੇ ਦਰਬਾਰ ਵਿੱਚ ਇਕੱਲਾ ਹੀਰਾ ਸਿੰਘ ਹੀ ਸੀ ਜੋ ਮਹਾਰਾਜਾ ਰਣਜੀਤ ਸਿੰਘ ਨੂੰ ਬਾਪੂ ਕਹਿ ਕੇ ਸੰਬੋਧਨ ਕਰਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਸੁਚੇਤ ਸਿੰਘ ਡੋਗਰੇ ਨੂੰ ਵੀ ਜੰਮੂ ਦੇ ਨਜ਼ਦੀਕ ਅੱਡ ਜਗੀਰਾਂ ਦਿੱਤੀਆਂ। ਡੋਗਰਿਆਂ ਦਾ ਇਹ ਖਾਨਦਾਨ ਲੰਬਾ ਸਮਾਂ ਲਾਹੌਰ ਦਰਬਾਰ ਦਾ ਵਫਾਦਾਰ ਰਿਹਾ, ਪਰੰਤੂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਹਾਲਾਤ ਬਦਲ ਗਏ। ਮਹਾਰਾਜਾ ਖੜਕ ਸਿੰਘ ਵੱਲੋਂ ਗੱਦੀ ਸੰਭਾਲੀ ਗਈ ਤਾਂ ਧਿਆਨ ਸਿੰਘ ਫੇਰ ਪ੍ਰਧਾਨ ਮੰਤਰੀ ਬਣ ਗਿਆ। ਮਹਾਰਾਜਾ ਖੜਕ ਸਿੰਘ, ਕੁੰਵਰ ਸ਼ੇਰ ਸਿੰਘ, ਕੁੰਵਰ ਕਸ਼ਮੀਰਾ ਸਿੰਘ ਅਤੇ ਕੁੰਵਰ ਪਿਸ਼ੌਰਾ ਸਿੰਘ ਦਰਮਿਆਨ ਰਾਜਗੱਦੀ ਨੂੰ ਲੈ ਕੇ ਕਸ਼ਮਕਸ਼ ਚੱਲਦੀ ਰਹੀ, ਜਿਸ ਕਾਰਨ ਡੋਗਰੇ ਫਿਕਰਮੰਦ ਰਹੇ। ਇਸੇ ਦੌਰਾਨ ਹੀ ਇਹਨਾਂ ਆਪਣੀਆਂ ਵਜ਼ੀਰੀਆਂ ਅਤੇ ਜਗੀਰਾਂ ਨੂੰ ਬਚਾਉਣ ਲਈ ਗੋਂਦਾਂ ਗੁੱਦਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਦਰਬਾਰ ਵਿੱਚ ਗੁੱਟਬੰਦੀ ਫੈਲ ਗਈ। ਇੱਕ ਪਾਸੇ ਡੋਗਰਿਆਂ ਦਾ ਖਾਨਦਾਨ ਆਪਣਾ ਵਜੂਦ ਬਚਾਉਣ ਵਿੱਚ ਜੁਟ ਗਿਆ, ਜਦੋਂ ਕਿ ਦੂਜੇ ਪਾਸੇ ਸੰਧੇਵਾਲੀਏ ਸਰਦਾਰਾਂ ਨੇ ਵੀ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ। ਛੇਤੀ ਹੀ ਮਹਾਰਾਜਾ ਖੜਕ ਸਿੰਘ ਅਤੇ ਕੁੰਵਰ ਨੌ ਨਿਹਾਲ ਸਿੰਘ ਦਰਬਾਰੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਕੇ ਮਾਰੇ ਗਏ। ਕੁੰਵਰ ਸ਼ੇਰ ਸਿੰਘ ਨੇ ਲਾਹੌਰ ਤੇ ਚੜ੍ਹਾਈ ਕੀਤੀ ਅਤੇ ਛੇਤੀ ਹੀ ਉਹ ਗੱਦੀ ਤੇ ਬਿਰਾਜਮਾਨ ਹੋ ਗਿਆ। ਧਿਆਨ ਸਿੰਘ ਫੇਰ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਹੀ ਰਿਹਾ। ਦਰਬਾਰੀ ਸਾਜ਼ਿਸ਼ਾਂ ਦਾ ਦੌਰ ਚੱਲਦਾ ਰਿਹਾ ਅਤੇ ਆਖਿਰਕਾਰ ਮਹਾਰਾਜਾ ਸ਼ੇਰ ਸਿੰਘ ਅਤੇ ਮਹਾਰਾਜਾ ਖੜਕ ਸਿੰਘ ਦੀ ਰਾਣੀ ਚੰਦ ਕੌਰ ਵੀ ਇਹਨਾਂ ਸਾਜ਼ਿਸ਼ਾਂ ਦੀ ਭੇਟ ਚੜ੍ਹ ਕੇ ਮਾਰੇ ਗਏ। ਸੰਧਾਂਵਾਲੀਏ ਸਰਦਾਰਾਂ ਅਤੇ ਡੋਗਰਿਆਂ ਦੀ ਆਪਸੀ ਖਿੱਚੋਤਾਣ ਵਿੱਚ ਪ੍ਰਧਾਨ ਮੰਤਰੀ ਧਿਆਨ ਸਿੰਘ ਡੋਗਰੇ ਦਾ ਕਤਲ ਹੋ ਗਿਆ। ਹੁਣ ਧਿਆਨ ਸਿੰਘ ਦੇ ਪੁੱਤਰ ਹੀਰਾ ਸਿੰਘ ਨੇ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠਣ ਦੇ ਯਤਨ ਤੇਜ਼ ਕਰ ਦਿੱਤੇ।
ਉਸ ਨੇ ਕਈ ਤਿਕੜਮਾਂ ਲਗਾਈਆਂ ਅਤੇ ਲਾਹੌਰ ਦਰਬਾਰ ਦੀਆਂ ਫੌਜਾਂ ਨੂੰ ਆਪਣੇ ਨਾਲ ਰਲਾ ਕੇ ਸੰਧਾਵਾਲੀਆ ਭਰਾਵਾਂ ਨੂੰ ਮਾਰ ਮੁਕਾਇਆ। ਹੀਰਾ ਸਿੰਘ ਨੂੰ ਜਦੋਂ ਇਹ ਪਤਾ ਲੱਗਿਆ ਕਿ ਉਸ ਦਾ ਚਾਚਾ ਸੁਚੇਤ ਸਿੰਘ ਵੀ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਲਾਲਸਾ ਰੱਖਦਾ ਹੈ, ਤਾਂ ਉਸਨੇ ਆਪਣੇ ਤਾਏ ਗੁਲਾਬ ਸਿੰਘ ਨਾਲ ਮਿਲ ਕੇ ਚਾਚੇ ਸੁਚੇਤ ਸਿੰਘ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਕੁੰਵਰ ਦਲੀਪ ਸਿੰਘ ਨੂੰ ਮਹਾਰਾਜਾ ਥਾਪਿਆ ਗਿਆ ਅਤੇ ਹੀਰਾ ਸਿੰਘ ਡੋਗਰਾ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬਿਰਾਜਮਾਨ ਹੋ ਗਿਆ। ਲਗਭਗ ਡੇਢ ਸਾਲ ਬਾਅਦ ਹੀ ਬਦਲੇ ਹਾਲਾਤਾਂ ਦੇ ਚਲਦਿਆਂ ਹੀਰਾ ਸਿੰਘ ਵੀ ਦਰਬਾਰ ਦੀਆਂ ਫੌਜਾਂ ਹੱਥੋਂ ਮਾਰਿਆ ਗਿਆ। ਇਸ ਤੋਂ ਬਾਅਦ ਗੁਲਾਬ ਸਿੰਘ ਡੋਗਰਾ ਹੀ ਬਚਿਆ, ਜੋ ਜੰਮੂ ਤੇ ਕਾਬਜ਼ ਸੀ, ਜਦੋਂ ਕਿ ਲਾਹੌਰ ਦੇ ਤਖਤ ਤੇ ਨਾਬਾਲਿਗ ਕੁੰਵਰ ਦਲੀਪ ਸਿੰਘ ਬੈਠਾ ਹੋਇਆ ਸੀ। ਡੋਗਰਿਆਂ ਦੀ ਸਾਜ਼ਿਸ਼ਾਂ ਨੇ ਲਾਹੌਰ ਦਰਬਾਰ ਦੀ ਹਾਲਤ ਬੇਹੱਦ ਪਤਲੀ ਕਰ ਦਿੱਤੀ। ਵਜ਼ੀਰੀਆਂ ਅਤੇ ਜਗੀਰਾਂ ਦੇ ਲਾਲਚ ਨੇ ਡੋਗਰਿਆਂ ਨੂੰ ਅੰਨ੍ਹਾ ਕਰ ਦਿੱਤਾ ਅਤੇ ਉਹਨਾਂ ਨੇ ਆਪਣੇ ਸਿਆਸੀ ਹਿੱਤਾਂ ਲਈ ਪੂਰੇ ਸਿੱਖ ਰਾਜ ਨੂੰ ਹੀ ਦਾਅ ਤੇ ਲਾ ਦਿੱਤਾ। ਲਾਹੌਰ ਦਰਬਾਰ ਦੀ ਕਮਜ਼ੋਰ ਹਾਲਤ ਦਾ ਫਾਇਦਾ ਲੈਂਦਿਆਂ ਅੰਗਰੇਜ਼ਾਂ ਨੇ ਪਹਿਲਾ ਹਮਲਾ ਕੀਤਾ, ਜਿਸ ਵਿੱਚ ਰਾਜਾ ਗੁਲਾਬ ਸਿੰਘ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ। ਗੁਲਾਬ ਸਿੰਘ ਅੰਦਰ ਖਾਤੇ ਅੰਗਰੇਜ਼ਾਂ ਦੇ ਸੰਪਰਕ ਵਿੱਚ ਰਿਹਾ ਅਤੇ ਪਹਿਲੀ ਐਂਗਲੋ ਸਿੱਖ ਜੰਗ ਵਿੱਚ ਹਿੱਸਾ ਲੈਣ ਤੋਂ ਇਨਕਾਰੀ ਹੋ ਗਿਆ। ਉਸ ਦੀ ਡਿਊਟੀ ਵੱਖ-ਵੱਖ ਜੰਗ ਦੇ ਮੈਦਾਨਾਂ ਵਿੱਚ ਲੜ ਰਹੀ ਦਰਬਾਰ ਦੀ ਫੌਜ ਨੂੰ ਗੋਲਾ ਬਰੂਦ ਅਤੇ ਰਾਸ਼ਨ ਮੁਹੱਈਆ ਕਰਵਾਉਣ ਦੀ ਸੀ, ਜਿਸ ਵਿੱਚ ਉਸਨੇ ਜਾਣਬੁੱਝ ਕੇ ਗਤੀਰੋਧ ਪੈਦਾ ਕੀਤੇ। ਜੰਗ ਦੇ ਮੈਦਾਨ ਵਿੱਚ ਰਾਸ਼ਨ ਅਤੇ ਹਥਿਆਰ ਨਾ ਪਹੁੰਚਣ ਕਾਰਨ ਜਿੱਤ ਰਹੀ ਸਿੱਖ ਫੌਜ ਵੀ ਹਾਰ ਗਈ। ਇਸ ਤਰ੍ਹਾਂ ਡੋਗਰਿਆਂ ਨੇ ਵਜ਼ੀਰੀਆਂ ਦੇ ਲਾਲਚ ਵਿੱਚ ਲਾਹੌਰ ਦਰਬਾਰ ਨਾਲ ਗੱਦਾਰੀਆਂ ਕੀਤੀਆਂ। ਅੰਤ ਵਿੱਚ ਅੰਗਰੇਜ਼ਾਂ ਨੇ ਗੁਲਾਬ ਸਿੰਘ ਡੋਗਰੇ ਨੂੰ ਖਾਲਸਾ ਰਾਜ ਨਾਲ ਕੀਤੀ ਗਈ ਗੱਦਾਰੀ ਦਾ ਇਨਾਮ ਉਸ ਨੂੰ ਜੰਮੂ ਕਸ਼ਮੀਰ ਦਾ ਰਾਜਾ ਬਣਾ ਕੇ ਦਿੱਤਾ। ਡੋਗਰਿਆਂ ਤੋਂ ਬਾਅਦ ਖਾਲਸਾ ਰਾਜ ਦੇ ਦੋ ਪ੍ਰਮੁੱਖ ਗੱਦਾਰ ਸਨ ਲਾਹੌਰ ਦਰਬਾਰ ਦਾ ਪ੍ਰਧਾਨ ਮੰਤਰੀ ਲਾਲ ਸਿੰਘ ਅਤੇ ਖਾਲਸਾਈ ਫੌਜਾਂ ਦਾ ਕਮਾਂਡਰ ਤੇਜ ਸਿੰਘ। ਇਹਨਾਂ ਦੋਹਾਂ ਦੀ ਨਿਯੁਕਤੀ ਫੌਜੀ ਪੰਚਾਂ ਵੱਲੋਂ ਉਦੋਂ ਹੀ ਕੀਤੀ ਗਈ ਸੀ ਜਦੋਂ ਅੰਗਰੇਜ਼ਾਂ ਨੇ ਲਾਹੌਰ ਦਰਬਾਰ ਦੇ ਇਲਾਕੇ ਤੇ ਜੰਗ ਦਾ ਐਲਾਨ ਕਰ ਦਿੱਤਾ ਸੀ। ਬੇਸ਼ੱਕ ਇਹਨਾਂ ਦੋਹਾਂ ਮੁੱਖ ਅਹੁਦੇਦਾਰਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧੀ ਤੇ ਖਾਲਸਾ ਰਾਜ ਨਾਲ ਵਫਾਦਾਰੀ ਨਿਭਾਉਣ ਦੀਆਂ ਕਸਮਾਂ ਖਾਧੀਆਂ ਸਨ, ਪਰੰਤੂ ਆਪਣੇ ਨਿੱਜੀ ਮੁਫਾਦਾਂ ਲਈ ਇਹਨਾਂ ਨੇ ਜੰਗ ਦੇ ਮੈਦਾਨ ਵਿੱਚ ਹੀ ਇਹਨਾਂ ਕਸਮਾਂ ਨੂੰ ਰੋਲ ਦਿੱਤਾ। ਲਾਹੌਰ ਦਰਬਾਰ ਦੀ ਫੌਜਾਂ ਦੀ ਅੰਗਰੇਜ਼ਾਂ ਨਾਲ ਪਹਿਲੀ ਲੜਾਈ ਮੁੱਦਕੀ ਵਿਖੇ ਹੋਈ, ਜਿਸ ਵਿੱਚ ਦਰਬਾਰ ਦੀਆਂ ਫੌਜਾਂ ਬੇਹੱਦ ਬਹਾਦਰੀ ਨਾਲ ਲੜੀਆਂ, ਪਰੰਤੂ ਲਾਲ ਸਿੰਘ ਦੀ ਗੱਦਾਰੀ ਨੇ ਫੌਜੀਆਂ ਦੀ ਪੇਸ਼ ਨਾ ਜਾਣ ਦਿੱਤੀ। ਲਾਲ ਸਿੰਘ ਨੇ ਅੰਗਰੇਜ਼ਾਂ ਨੂੰ ਫਾਇਦਾ ਪਹੁੰਚਾਉਣ ਲਈ ਪੰਜਾਬੀ ਫੌਜ ਦੀ ਬਹੁਤ ਕਮਜ਼ੋਰ ਮੋਰਚਾਬੰਦੀ ਕਰਵਾਈ। ਉਸਨੇ ਦਰਬਾਰ ਦੀਆਂ ਫੌਜਾਂ ਦਾ ਗੋਲੀ ਸਿੱਕਾ ਪਹਿਲਾਂ ਹੀ ਬਰਬਾਦ ਕਰਵਾ ਦਿੱਤਾ, ਜਦੋਂ ਕਿ ਅੰਗਰੇਜ਼ੀ ਫੌਜ ਉਹਨਾਂ ਦੀ ਮਾਰ ਵਿੱਚ ਹਲੇ ਪਹੁੰਚੀ ਹੀ ਨਹੀਂ ਸੀ। ਇਸ ਤੋਂ ਫੌਰਨ ਬਾਅਦ ਲਾਲ ਸਿੰਘ ਮੈਦਾਨ ਵਿੱਚੋਂ ਖਿਸਕ ਕੇ ਕੈਂਪ ਫਿਰੋਜ਼ਸ਼ਾਹ ਵਿਖੇ ਚਲਾ ਗਿਆ। ਬਿਨਾਂ ਕਮਾਂਡਰ ਤੋਂ ਹੀ ਦਰਬਾਰ ਦੀ ਫੌਜ ਆਪਣੇ ਤੋਂ ਦੁੱਗਣੀ ਅੰਗਰੇਜ਼ੀ ਫੌਜ ਨਾਲ ਅੱਧੀ ਰਾਤ ਤੱਕ ਲੜਦੀ ਰਹੀ ਤੇ ਅੰਤ ਨੂੰ ਫੌਜ ਨੂੰ ਪਿੱਛੇ ਹਟਣਾ ਪਿਆ। ਬਿਨਾਂ ਕਮਾਂਡਰ ਤੋਂ ਲੜੇ ਪੰਜਾਬੀਆਂ ਨੇ ਵੀ ਅੰਗਰੇਜ਼ੀ ਫੌਜ ਦਾ ਵੱਡਾ ਨੁਕਸਾਨ ਕੀਤਾ। ਕੁਝ ਹੀ ਦਿਨਾਂ ਬਾਅਦ ਫੇਰੂਸ਼ਾਹ ਵਿਖੇ ਅੰਗਰੇਜ਼ਾਂ ਅਤੇ ਦਰਬਾਰ ਦੀਆਂ ਫੌਜਾਂ ਵਿੱਚ ਵੱਡਾ ਟਾਕਰਾ ਹੋਇਆ ਤੇ ਪੰਜਾਬੀਆਂ ਨੇ ਅੰਗਰੇਜ਼ਾਂ ਨੂੰ ਕਰੜੇ ਹੱਥ ਦਿਖਾਏ। ਲੜਾਈ ਦਾ ਪਲੜਾ ਲਾਹੌਰ ਦਰਬਾਰ ਵੱਲ ਨੂੰ ਭਾਰੀ ਹੋਣ ਲੱਗਾ ਤੇ ਅੰਗਰੇਜ਼ ਬੁਰੀ ਤਰ੍ਹਾਂ ਲਤਾੜੇ ਗਏ। ਸਾਰੀ ਰਾਤ ਜੰਗ ਚੱਲਦੀ ਰਹੀ ਤੇ ਪੰਜਾਬੀਆਂ ਨੇ ਅੰਗਰੇਜ਼ਾਂ ਦੀ ਬੱਸ ਕਰਵਾ ਦਿੱਤੀ। ਸਵੇਰ ਹੁੰਦਿਆਂ ਹੀ ਕਮਾਂਡਰ ਤੇਜ ਸਿੰਘ ਵੀ ਆਪਣੀ ਫੌਜ ਨਾਲ ਮੌਕੇ ਤੇ ਪਹੁੰਚ ਗਿਆ ਤਾਂ ਅੰਗਰੇਜ਼ਾਂ ਦੇ ਹੋਸ਼ ਉੱਡ ਗਏ। ਪਰੰਤੂ ਇਸੇ ਦੌਰਾਨ ਹੀ ਤੇਜ ਸਿੰਘ ਨੇ ਗੱਦਾਰੀ ਕਰਦਿਆਂ ਦਰਬਾਰ ਦੀ ਜਿੱਤ ਰਹੀ ਫੌਜ ਨੂੰ ਪਿੱਛੇ ਹਟਣ ਦੇ ਹੁਕਮ ਦੇ ਦਿੱਤੇ। ਲੜ ਰਹੇ ਪੰਜਾਬੀ ਹੈਰਾਨ ਰਹਿ ਗਏ। ਛੇਤੀ ਹੀ ਤੇਜ ਸਿੰਘ ਅਤੇ ਲਾਲ ਸਿੰਘ ਸਿਪਾਹੀਆਂ ਨੂੰ ਛੱਡ ਕੇ ਮੈਦਾਨ ਵਿੱਚੋਂ ਨਿਕਲ ਗਏ। ਇਸ ਤਰ੍ਹਾਂ ਜਿੱਤ ਰਹੀ ਲਾਹੌਰ ਦਰਬਾਰ ਦੀ ਫੌਜ ਨੂੰ ਗੱਦਾਰ ਕਮਾਂਡਰਾਂ ਨੇ ਹਰਾ ਦਿੱਤਾ। ਦੱਸਿਆ ਜਾਂਦਾ ਹੈ ਕਿ ਤੇਜ ਸਿੰਘ ਇਸ ਤੋਂ ਬਾਅਦ ਸਿੱਧਾ ਲਾਰਡ ਹਾਰਡਿੰਗ ਨੂੰ ਜਾ ਕੇ ਮਿਲਿਆ ਅਤੇ ਉਸ ਨੂੰ ਆਪਣੀ ਵਫਾਦਾਰੀ ਦਾ ਯਕੀਨ ਦਿਵਾਇਆ।
ਫੇਰੂ ਸ਼ਾਹ ਦੀ ਲੜਾਈ ਬੇਸ਼ੱਕ ਅੰਗਰੇਜ਼ਾਂ ਨੇ ਜਿੱਤ ਲਈ ਸੀ, ਪਰੰਤੂ ਇਸ ਤੋਂ ਬਾਅਦ ਅੰਗਰੇਜ਼ ਫੌਜ ਬੇਹੱਦ ਕਮਜ਼ੋਰ ਹਾਲਤ ਵਿੱਚ ਆ ਗਈ। ਪਰੰਤੂ ਕਮਾਂਡਰਾਂ ਤੇਜ ਸਿੰਘ ਅਤੇ ਲਾਲ ਸਿੰਘ ਨੇ ਇਸ ਸਥਿਤੀ ਦਾ ਜਾਣਬੁੱਝ ਕੇ ਫਾਇਦਾ ਨਹੀਂ ਚੁੱਕਿਆ। ਇਸ ਤੋਂ ਬਾਅਦ ਅੰਗਰੇਜ਼ਾਂ ਅਤੇ ਲਾਹੌਰ ਦਰਬਾਰ ਦੀਆਂ ਕੁਝ ਹੋਰ ਲੜਾਈਆਂ ਹੋਈਆਂ ਅਤੇ ਆਖਰੀ ਫੈਸਲਾਕੁੰਨ ਜੰਗ ਸਭਰਾਵਾਂ ਵਿਖੇ ਲੜੀ ਗਈ। ਦਰਿਆ ਦੇ ਕਿਨਾਰੇ ਕਮਾਂਡਰ ਤੇਜ ਸਿੰਘ ਨੇ ਲਾਹੌਰ ਦਰਬਾਰ ਦੀਆਂ ਫੌਜਾਂ ਨੂੰ ਹਰਾਉਣ ਦਾ ਹਰ ਪ੍ਰਬੰਧ ਕੀਤਾ। ਤੇਜ ਸਿੰਘ ਨੇ ਬਹੁਤ ਕਮਜ਼ੋਰ ਮੋਰਚਾਬੰਦੀ ਕਰਵਾਈ ਅਤੇ ਤੋਪਾਂ ਵੀ ਜਾਣਬੁੱਝ ਕੇ ਗਲਤ ਥਾਵਾਂ ਤੇ ਤੈਨਾਤ ਕਰਵਾਈਆਂ। ਉਸ ਨੇ ਦਰਬਾਰ ਦੀਆਂ ਫੌਜਾਂ ਦੀ ਪਿੱਠ ਦਰਿਆ ਨਾਲ ਲਗਾ ਦਿੱਤੀ, ਜੋ ਫੌਜਾਂ ਲਈ ਬੇਹੱਦ ਘਾਤਕ ਸਿੱਧ ਹੋਈ। ਇਹੀ ਨਹੀਂ, ਦੂਜੇ ਗੱਦਾਰ ਕਮਾਂਡਰ ਲਾਲ ਸਿੰਘ ਨੇ ਸਭਰਾਵਾਂ ਦੀ ਸਾਰੀ ਮੋਰਚਾਬੰਦੀ ਦਾ ਨਕਸ਼ਾ ਅੰਗਰੇਜ਼ਾਂ ਨੂੰ ਭਿਜਵਾ ਦਿੱਤਾ। ਉਧਰ ਗੁਲਾਬ ਸਿੰਘ ਡੋਗਰੇ ਨੇ ਫੌਜ ਨੂੰ ਗੋਲਾ ਬਰੂਦ ਅਤੇ ਰਾਸ਼ਨ ਭੇਜਣ ਵਿੱਚ ਜਾਣਬੁੱਝ ਕੇ ਦੇਰੀ ਕਰ ਦਿੱਤੀ। ਅਜਿਹੇ ਹਾਲਾਤਾਂ ਵਿੱਚ ਇਹਨਾਂ ਗੱਦਾਰਾਂ ਨੇ ਮਿਲ ਕੇ ਲਾਹੌਰ ਦਰਬਾਰ ਦੀ ਫੌਜ ਨੂੰ ਇੱਕ ਤਰ੍ਹਾਂ ਮੌਤ ਦੇ ਮੂੰਹ ਵਿੱਚ ਦੇ ਦਿੱਤਾ। ਅੰਗਰੇਜ਼ਾਂ ਦਾ ਹਮਲਾ ਹੁੰਦਿਆਂ ਹੀ ਲਾਲ ਸਿੰਘ ਅਤੇ ਤੇਜ ਸਿੰਘ ਮੈਦਾਨ ਵਿੱਚੋਂ ਖਿਸਕ ਗਏ। ਤੇਜ ਸਿੰਘ ਤੁਰੰਤ ਦਰਿਆ ਪਾਰ ਕਰਕੇ ਦੂਜੇ ਬੰਨੇ ਚਲਾ ਗਿਆ ਅਤੇ ਉਸਨੇ ਬੇੜੀਆਂ ਦਾ ਪੁਲ ਵੀ ਤੁੜਵਾ ਦਿੱਤਾ। ਸਾਰੀ ਰਾਤ ਮੀਂਹ ਪੈਣ ਕਰਕੇ ਦਰਿਆ ਵੀ ਪੂਰਾ ਚੜ੍ਹਿਆ ਹੋਇਆ ਸੀ। ਪੰਜਾਬੀ ਕਮਾਂਡਰਾਂ ਤੋਂ ਬਿਨਾਂ ਹੀ ਬੇਹੱਦ ਬਹਾਦਰੀ ਨਾਲ ਲੜੇ, ਪਰੰਤੂ ਹਥਿਆਰਾਂ ਅਤੇ ਨਫਰੀ ਦੀ ਘਾਟ ਕਾਰਨ ਉਹ ਜ਼ਿਆਦਾ ਸਮਾਂ ਅੰਗਰੇਜ਼ਾਂ ਦੀਆਂ ਤੋਪਾਂ ਅੱਗੇ ਟਿਕ ਨਾ ਸਕੇ। ਇੱਕ ਅੰਦਾਜ਼ੇ ਮੁਤਾਬਕ ਇਸ ਲੜਾਈ ਵਿੱਚ ਦਸ ਹਜ਼ਾਰ ਪੰਜਾਬੀ ਫੌਜੀ ਲੜਦੇ ਹੋਏ ਮਾਰੇ ਗਏ, ਜਿਨ੍ਹਾਂ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਗੁਲਾਬ ਸਿੰਘ ਗੁਪਤਾ, ਹੀਰਾ ਸਿੰਘ ਟੋਪੀ, ਕਿਸ਼ਨ ਸਿੰਘ ਵਲਦ ਜਮਾਂਦਾਰ, ਖੁਸ਼ਹਾਲ ਸਿੰਘ ਆਦਿ ਜਰਨੈਲ ਸ਼ਾਮਲ ਸਨ। ਇਸ ਤਰ੍ਹਾਂ ਇਹਨਾਂ ਗੱਦਾਰ ਕਮਾਂਡਰਾਂ ਦੇ ਕਾਰਨ ਸਿੱਖ ਜਿੱਤੀ ਹੋਈ ਜੰਗ ਹਾਰ ਗਏ ਤੇ ਅੰਗਰੇਜ਼ਾਂ ਨੇ ਪੰਜਾਬ ਦੇ ਵੱਡੇ ਇਲਾਕੇ ਤੇ ਕਬਜ਼ਾ ਕਰ ਲਿਆ। ਇਸੇ ਦੌਰਾਨ ਜੰਗ ਦੇ ਦਰਮਿਆਨ ਫੌਜਾਂ ਨੂੰ ਛੱਡ ਕੇ ਭੱਜਣ ਵਾਲਾ ਇੱਕ ਹੋਰ ਜਰਨੈਲ ਰਣਜੋਧ ਸਿੰਘ ਮਜੀਠੀਆ ਵੀ ਸੀ। ਅਸਲ ਵਿੱਚ ਰਣਜੋਧ ਸਿੰਘ ਮਜੀਠੀਆ ਇੱਕ ਬਹਾਦਰ ਯੋਧਾ ਸੀ। ਰਣਜੋਧ ਸਿੰਘ ਮਜੀਠੀਆ ਅਤੇ ਰਾਜਾ ਅਜੀਤ ਸਿੰਘ ਲਾਡਵਾ ਦੀ ਅਗਵਾਈ ਵਿੱਚ ਪੰਜਾਬੀਆਂ ਦੀ ਅੱਠ ਹਜ਼ਾਰ ਦੀ ਫੌਜ ਫਿਲੌਰ ਵਿਖੇ ਤੈਨਾਤ ਸੀ, ਜਿਨ੍ਹਾਂ ਬੱਦੋਵਾਲ ਅਤੇ ਆਲੀਵਾਲ ਦੀਆਂ ਲੜਾਈਆਂ ਵਿੱਚ ਜੌਹਰ ਦਿਖਾਏ। ਬੱਦੋਵਾਲ ਦੀ ਲੜਾਈ ਵਿੱਚ ਰਣਜੋਧ ਸਿੰਘ ਮਜੀਠੀਆ ਨੇ ਅੰਗਰੇਜ਼ਾਂ ਦਾ ਵੱਡਾ ਨੁਕਸਾਨ ਕੀਤਾ। ਅੰਗਰੇਜ਼ ਕਮਾਂਡਰ ਹੈਰੀ ਸਮਿਥ ਨੇ ਹੋਰ ਫੌਜ ਮੰਗਵਾਈ, ਜਿਸ ਨੇ ਮਜੀਠੀਆ ਅਤੇ ਲਾਡਵਾ ਨੂੰ ਆਲੀਵਾਲ ਵੱਲ ਧੱਕ ਦਿੱਤਾ। ਅੰਗਰੇਜ਼ ਫੌਜ ਪੰਜਾਬੀਆਂ ਦੀ ਫੌਜ ਦੇ ਪਿੱਛੇ ਆਲੀਵਾਲ ਵੀ ਪਹੁੰਚ ਗਈ। ਜਦੋਂ ਹੀ ਅੰਗਰੇਜ਼ੀ ਫੌਜਾਂ ਨੇ ਹਮਲਾ ਕੀਤਾ ਤਾਂ ਕਮਾਂਡਰ ਰਣਜੋਧ ਸਿੰਘ ਮਜੀਠੀਆ ਅਤੇ ਹੋਰ ਕਈ ਪੰਜਾਬੀ ਅਫਸਰ ਫੌਜ ਨੂੰ ਮੈਦਾਨ ਵਿੱਚ ਛੱਡ ਕੇ ਹੀ ਨਿਕਲ ਗਏ। ਕਮਾਂਡਰਾਂ ਦੇ ਭੱਜਣ ਤੋਂ ਬਾਅਦ ਵੀ ਵੱਡੀ ਗਿਣਤੀ ਵਿੱਚ ਪੰਜਾਬੀਆਂ ਦੀ ਫੌਜ ਮੈਦਾਨ ਵਿੱਚ ਡਟੀ ਰਹੀ। ਅੰਗਰੇਜ਼ਾਂ ਨੇ ਜ਼ੋਰਦਾਰ ਹਮਲਾ ਕੀਤਾ ਅਤੇ ਪੰਜਾਬੀਆਂ ਨੇ ਵੀ ਅੰਗਰੇਜ਼ਾਂ ਨੂੰ ਚੰਗੇ ਹੱਥ ਦਿਖਾਏ। ਨਫਰੀ ਘੱਟ ਹੋਣ ਕਾਰਨ ਪੰਜਾਬੀ ਕਿੰਨਾ ਕੁ ਚਿਰ ਲੜ ਸਕਦੇ ਸਨ। ਇਸ ਲੜਾਈ ਵਿੱਚ ਦਰਬਾਰ ਦੀਆਂ ਫੌਜਾਂ ਦਾ ਭਾਰੀ ਨੁਕਸਾਨ ਹੋਇਆ ਅਤੇ ਸੈਂਕੜੇ ਹੀ ਫੌਜੀ ਮਾਰੇ ਗਏ। ਇਸ ਲੜਾਈ ਤੋਂ ਬਾਅਦ ਹੀ ਪਹਿਲੀ ਐਂਗਲੋ ਸਿੱਖ ਜੰਗ ਦੀ ਸਭਰਾਵਾਂ ਵਿਖੇ ਆਖਰੀ ਲੜਾਈ ਹੋਈ। ਗੱਦਾਰਾਂ ਦੇ ਕਾਰਨ ਖਾਲਸਾ ਦਰਬਾਰ ਦੀਆਂ ਫੌਜਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਅਤੇ ਆਪਣੇ ਕਈ ਜਰਨੈਲ ਵੀ ਗੁਆਉਣੇ ਪਏ। ਕੁਝ ਗੱਦਾਰਾਂ ਦੀਆਂ ਗੱਦਾਰੀਆਂ ਦੇ ਕਾਰਨ ਨਾ ਕੇਵਲ ਲਾਹੌਰ ਦਰਬਾਰ ਪੂਰੀ ਤਰ੍ਹਾਂ ਖਿੱਲਰ ਗਿਆ, ਬਲਕਿ ਅਗਲੇ ਕੁਝ ਸਾਲਾਂ ਦੌਰਾਨ ਹੀ ਅੰਗਰੇਜ਼ਾਂ ਦਾ ਖਾਲਸਾ ਰਾਜ ਦੇ ਸਾਰੇ ਇਲਾਕੇ ਤੇ ਕਬਜ਼ਾ ਹੋ ਗਿਆ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਅਤੇ ਉਸ ਦੇ ਯੋਧਿਆਂ ਵੱਲੋਂ ਵੱਡੀਆਂ ਕੁਰਬਾਨੀਆਂ ਕਰਕੇ ਸਥਾਪਿਤ ਕੀਤੇ ਗਏ ਸਿੱਖ ਰਾਜ ਦਾ ਅੰਤ ਹੋ ਗਿਆ।